ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਵਾਹਿਗੁਰੂ ਨੇ ਕਿਰਪਾ ਕੀਤੀ ਆ ਕਿ ਰਾਤ ਦਾ ਸਾਡੇ ਇਲਾਕੇ ਦੇ ਵਿੱਚ ਮੀਂਹ ਬਹੁਤ ਪੈ ਗਿਆ। ਆਪ ਨੂੰ ਭਲੀ ਭਾਂਤ ਚੰਗਾ ਭਲੀ ਭਾਂਤ ਜਾਣਦੇ ਆ ਕਿ ਮੈਂ ਅੱਡਾ ਕੋਟ ਫਤੂਹੀ, ਡਿਸਟ੍ਰਿਕਟ ਹੁਸ਼ਿਆਰਪੁਰ ਦਾ ਰਹਿਣ ਵਾਲਾ ਹਾਂ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ। ਮੀਂਹ ਬਹੁਤ ਪਿਆ, ਆਮ ਜਨਤਾ ਤਰਾਹ ਤਰਾਹ ਗਰਮੀ ਨਾਲ ਕਰਦੀ ਸੀ। 45 ਤੋਂ 46 ਡਿਗਰੀ ਤੇ ਪਾਰਾ ਚਲਾ ਗਿਆ ਸੀਗਾ। ਬਹੁਤ ਗਰਮੀ ਪੈ ਰਹੀ, ਜਾਨਵਰਾਂ ਦਾ, ਪਸ਼ੂਆਂ ਦਾ ਪਾਣੀ ਦਾ ਵੀ ਬਹੁਤ ਔਖਾ ਹੋ ਗਿਆ ਸੀ। ਰਾਤ ਦਾ ਮੀਂਹ ਪੈਣ ਨਾਲ ਹਰ ਇੱਕ ਦੇ ਚਿਹਰੇ ਤੇ ਖੁਸ਼ੀ ਆ ਗਈ ਆ। ਪੰਛੀ ਵੀ ਬਹੁਤ ਟਹਿਕਦੇ ਆ। ਆਹ ਡੱਡੂ ਬੋਲ ਰਹੇ ਆ। ਮੈਂ ਆਪਣੇ ਘਰ ਦੇ ਕੋਲੇ ਵੀਡੀਓ ਬਣਾ ਰਿਹਾ ਵਾਂ ਕਿ ਪਾਣੀਓ ਪਾਣੀ ਹੋ ਗਿਆ ਵਾ। ਵਾਹਿਗੁਰੂ ਦਾ ਲੱਖ ਲੱਖ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਕਮੈਂਟ ਕਰਕੇ ਦੱਸੋ, ਤੁਹਾਡੇ ਇਲਾਕੇ 'ਚ ਵੀ ਮੀਂਹ ਐਨ ਪੂਰੀ ਬਾਰਿਸ਼ ਪੈ ਗਈ ਆ ਕਿ ਸਾਰੇ ਪਾਸੇ ਖੁਸ਼ੀ ਦਾ ਮਾਹੌਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਮਰਾਮੈਨ ਨੂੰ ਕਹਾਂਗਾ ਪਾਣੀ ਵੀ ਦਿਖਾ ਦਿਓ। ਇਹ ਆ ਪਾਣੀ ਜੀ, ਖੇਤਾਂ ਦੇ ਵਿੱਚ ਪਾਣੀ ਪਾਣੀ ਹੋ ਗਿਆ ਕਿ ਇੱਥੇ ਅਜੇ ਝੋਨਾ ਲਾਉਣ ਨੂੰ ਪਾਣੀ ਪਾਇਆ ਨਹੀਂ ਸੀਗਾ। ਇਹ ਸਾਰੇ ਪਾਸੇ ਆ ਪਾਣੀ ਓ ਪਾਣੀ, ਆਡਾਂ ਵੀ ਜਿਹੜੀਆਂ ਨਾ, ਇਹ ਪਾਣੀ ਭਰ ਗਈਆਂ ਸਾਰੀਆਂ। ਬਸ ਸਾਰੇ ਪਾਸੇ ਖੇਤਾਂ 'ਚ ਪਾਣੀ ਓ ਪਾਣੀ ਦੀਂਹਦਾ, ਜਿੱਧਰ ਵੀ ਧਿਆਨ ਮਾਰੋ ਪਾਣੀ ਓ ਪਾਣੀ ਦੀਂਹਦਾ। ਮੈਂ ਆਪਣੇ ਪ੍ਰਮਾਤਮਾ ਦਾ, ਗੁਰੂ ਮਹਾਰਾਜ ਲੱਖ ਲੱਖ ਸ਼ੁਕਰਗੁਜ਼ਾਰ ਕਰਦਾ, ਜਿਨ੍ਹਾਂ ਹਰ ਇੱਕ ਦੇ ਚਿਹਰੇ ਤੇ ਖੁਸ਼ੀ ਲਿਆਂਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਸੇਵਕ ਕੁਲਵੰਤ ਸਿੰਘ ਸਿੱਧੂ, ਅੱਡਾ ਕੋਟ ਫਤੂਹੀ। ਮੋਬਾਈਲ ਨੰਬਰ 9855719816, 9855719816। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਕਿ ਤੁਹਾਡੇ ਇਲਾਕੇ 'ਚ ਵੀ ਮੀਂਹ ਪੂਰੇ ਜ਼ੋਰ ਨਾਲ ਪਿਆ ਜੀ। ਧੰਨਵਾਦ।